ਪੰਜਾਬ ਕਾਂਗਰਸ ਦੇ ਅੰਦਰ ਭੁਚਾਲ ਆ ਗਿਆ ਤੇ ਹਲਚਲ ਵੇਲੇ ਵੱਡੀ ਖਬਰ ਦਸਤਕ ਦੇ ਰਹੀ ਹੈ। ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਭੇਜ ਦਿੱਤਾ ਹੈ ਤੇ 7 ਦਿਨਾਂ ਦੇ ਅੰਦਰ ਅੰਦਰ ਮਾਫੀ ਮੰਗਣ ਲਈ ਆਖਿਆ ਗਿਆ। ਕਿਸ ਨੂੰ ਬਿਆਨ ਨੂੰ ਆਧਾਰ, ਵਧੇਰੇ ਜਾਣਕਾਰੀ ਲਵਾਂਗੇ। ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਪਿਛਲੇ 2 ਦਿਨਾਂ ਤੋਂ ਕਾਫੀ ਸਿਆਸਤ ਸਰਗਰਮ ਦਿਖਾਈ ਦੇ ਰਹੀ ਹੈ, ਖਾਸ ਕਾਂਗਰਸ ਦੀ ਹਲਚਲ ਜਾਂ ਕਾਟੋ ਕਲੇਸ਼ ਮੁੜ ਸਿਖਰਾਂ ਦੇ ਉੱਤੇ ਜਾ ਰਿਹਾ ਹੈ। ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਜਿਹੜਾ ਲੀਗਲ ਨੋਟਿਸ ਭੇਜਿਆ, ਉਸ ਨੂੰ ਕਿਹੜੇ ਬਿਆਨ ਨੂੰ ਆਧਾਰ ਬਣਾਇਆ ਗਿਆ?
ਬਿਲਕੁਲ, ਕਿਉਂਕਿ ਗੁਰਦਾਸਪੁਰ ਤੋਂ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਨੇ ਤੇ ਪੰਜਾਬ ਦੇ ਡਿਪਟੀ ਸੀਐਮ ਰਹਿ ਚੁੱਕੇ, ਤੇ ਇਸ ਸਮੇਂ ਉਹ ਗੁਰਦਾਸਪੁਰ ਤੋਂ ਐਮਪੀ ਦੇ ਨਾਲ ਨਾਲ ਰਾਜਸਥਾਨ ਕਾਂਗਰਸ ਪਾਰਟੀ ਮਾਮਲਿਆਂ ਦੇ ਇੰਚਾਰਜ ਵੀ ਨੇ, ਤੇ ਉਹਨਾਂ ਵੱਲੋਂ ਹੀ ਨਵਜੋਤ ਕੌਰ ਸਿੱਧੂ ਹੋਣਾਂ ਨੂੰ ਲੀਗਲ ਨੋਟਿਸ ਭੇਜਿਆ ਗਿਆ ਕਿ ਅਗਰ 7 ਦਿਨਾਂ ਦੇ ਵਿੱਚ ਵਿੱਚ ਬਿਨਾਂ ਸ਼ਰਤ ਕੋਈ ਮਾਫੀ ਨਾ ਮੰਗੀ ਤੇ ਤੁਹਾਡੇ ਖਿਲਾਫ ਫਿਰ ਕ੍ਰਿਮੀਨਲ ਕਾਰਵਾਈ ਕੀਤੀ ਜਾਊਗੀ। ਉਹਨਾਂ ਨੇ ਨੋਟਿਸ ਆਪਣੇ ਵਕੀਲ ਗੁਰਮੁਖ ਸਿੰਘ ਰੰਧਾਵਾ ਦੇ ਜ਼ਰੀਏ ਕੱਢ ਦਿੱਤਾ ਗਿਆ, ਲੀਗਲ ਨੋਟਿਸ ਕੱਢਿਆ ਗਿਆ। ਜਿਹੜਾ ਨਵਾਂ ਕਾਨੂੰਨ ਹੈ BNSA ਦੀ ਸੈਕਸ਼ਨ 356 ਤੇ 222 ਦੇ ਤਹਿਤ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੇ ਤਹਿਤ ਇਹ ਕਿ ਉਹਨਾਂ ਨੇ ਭੇਜਿਆ ਹੈਗਾ ਕਿ ਜਿਹੜਾ ਨਵਜੋਤ ਕੌਰ ਸਿੱਧੂ ਹੋਣਾਂ ਨੂੰ ਜਿਹੜਾ ਤੁਸੀਂ 7 ਅਤੇ 8 ਦਸੰਬਰ ਨੂੰ ਜਿਹੜਾ ਉਹਨਾਂ ਦੇ ਖਿਲਾਫ ਟਿੱਪਣੀਆਂ ਕੀਤੀਆਂ ਨੇ, ਉਹਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਨਤਕ ਤੌਰ ਤੇ ਹੀ ਬਿਨਾਂ ਸ਼ਰਤ ਮਾਫੀ ਮੰਗੀ ਜਾਵੇ, ਨਹੀਂ ਤੇ ਤੁਹਾਡੇ ਖਿਲਾਫ ਕ੍ਰਿਮੀਨਲ ਡੈਫਾਮੇਸ਼ਨ ਪ੍ਰੋਸੀਡਿੰਗ ਜਿਹੜੀ ਕਾਰਵਾਈ ਸ਼ੁਰੂ ਹੋ ਜਾਏਗੀ। ਉਹਨਾਂ ਨੇ ਜਿਹੜਾ ਭੇਜਿਆ ਲੀਗਲ ਨੋਟਿਸ, ਉਹਦੇ 'ਚ ਕਿਹਾ ਕਿ ਜਿਹੜੀਆਂ ਤੁਸੀਂ ਸਟੇਟਮੈਂਟਾਂ ਦਿੱਤੀਆਂ, ਉਹਦੇ ਤੇ ਤੁਸੀਂ ਮੇਰੇ ਤੇ ਜਿਹੜੇ ਨੇ ਬਹੁਤ ਹੀ ਗੰਭੀਰ ਇੰਚਾਰਜ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਤੁਸੀਂ ਮੇਰੇ ਤੇ ਇਹ ਲਗਾਏ ਨੇ ਕਿ ਮੈਂ ਰਾਜਸਥਾਨ ਦੇ ਵਿੱਚ ਕਿਉਂਕਿ ਕਾਂਗਰਸ ਪਾਰਟੀ ਦੇ ਮਾਮਲਿਆਂ ਦੇ ਇੰਚਾਰਜ ਹਾਂ ਤੇ ਟਿਕਟਾਂ ਜਿਹੜੀਆਂ ਵਾ ਉਹ ਵੇਚੀਆਂ ਗਈਆਂ। ਉਹਨਾਂ ਕਿਹਾ ਕਿ ਇਹ ਜਿਹੜੇ ਦੋਸ਼ ਬਹੁਤ ਹੀ ਗੰਭੀਰ ਹੈ, ਜਿਸ ਕਰਕੇ ਜਿਹੜੀ ਤੁਸੀਂ ਪਬਲਿਕ ਤੌਰ ਤੇ ਜਿਹੜੀ ਸਟੇਟਮੈਂਟ ਦਿੱਤੀ, ਤੁਹਾਡੇ ਕੋਲ ਕੋਈ ਨਾ ਹੀ ਕੋਈ ਐਵੀਡੈਂਸ ਆ ਤੇ ਨਾ ਹੀ ਕੋਈ ਬੇਸ ਆ, ਤੇ ਤੁਸੀਂ ਜਿਹੜਾ ਵਾ ਮੈਨੂੰ ਬਦਨਾਮ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਹੈ, ਜਿਸ ਕਰਕੇ ਤੇ ਜਿਹੜੀ ਆ ਤੁਸੀਂ ਅਗਰ 7 ਦਿਨਾਂ ਦੇ ਵਿੱਚ ਵਿੱਚ ਜਿਹੜੇ ਨਾ ਮਾਫੀ ਮੰਗੀ ਤੇ ਤੁਹਾਡੇ ਖਿਲਾਫ ਜਿਹੜੀ ਆ ਉਹ ਕਾਨੂੰਨੀ ਪ੍ਰੋਸੀਡਿੰਗ ਵੀ ਕਰਾਈ ਜਾਊਗੀ। ਉਹਨਾਂ ਨੇ ਕਾਫੀ ਲੰਮਾ ਚੌੜਾ ਜਿਹੜਾ ਲਿਖਿਆ, ਜਿਹੜੀ ਸਟੇਟਮੈਂਟ ਲੀਗਲ ਨੋਟਿਸ ਦੇ ਜ਼ਰੀਏ ਭੇਜੀ ਹੈ ਕਿ ਜਿਹੜਾ ਤੁਸੀਂ ਡੈਫਾਮੇਟਰੀ ਸਟੇਟਮੈਂਟ ਦਿੱਤੀ ਆ, ਉਹ ਕਹਿੰਦੇ ਕਿ ਉਹਦਾ ਕੋਈ ਆਧਾਰ ਨਹੀਂ ਹੈ, ਕੋਈ ਬੇਸ ਨਹੀਂ ਹੈ, ਤੇ ਸਿਰਫ ਤੁਸੀਂ ਆਪਣੀ ਸਿਆਸਤ ਚਮਕਾਉਣ ਦੇ ਚੱਕਰ ਦੇ ਵਿੱਚ ਹੀ ਮਨ ਘੜਤ ਜਿਹੜੇ ਉਹ ਦੋਸ਼ ਜਿਹੜੇ ਨੇ ਲਗਾਏ ਗਏ ਨੇ, ਜੋ ਕਿ ਬਹੁਤ ਹੀ ਮੰਦਭਾਗੇ ਹੈਗੇ ਨੇ। ਜਿਸ ਦੇ ਚੱਲਦੇ ਉਹਨਾਂ ਕਿਹਾ ਕਿ ਅਨਕੰਡੀਸ਼ਨਲ ਜਨਤਕ ਤੌਰ ਤੇ ਮਾਫੀ ਮੰਗੀ ਜਾਵੇ 7 ਅਤੇ 8 ਨੂੰ ਜੋ ਤੁਸੀਂ ਨਿੱਜੀ ਟਿੱਪਣੀਆਂ ਕੀਤੀਆਂ ਨੇ, ਔਰ ਕਿਉਂਕਿ ਤੁਹਾਡੀ ਜਿਹੜੀ 7 ਅਤੇ 8 ਤਰੀਕ ਨੂੰ ਜਿਹੜੇ ਤੁਸੀਂ ਨਿੱਜੀ ਟਿੱਪਣੀਆਂ ਕੀਤੀਆਂ, ਉਹ ਵੱਖ-ਵੱਖ print, electronic media, digital media ਤੇ ਛਪੀਆਂ, ਤੇ ਉਸੇ ਤਰ੍ਹਾਂ ਹੁਣ ਤੁਸੀਂ ਜਨਤਕ ਤੌਰ ਤੇ ਬਿਨਾਂ ਸ਼ਰਤ ਮਾਫੀ ਮੰਗੋ, ਉਹਨਾਂ ਪਲੇਟਫਾਰਮਾਂ ਤੇ ਹੀ ਮਾਫੀ ਮੰਗੋ ਜਿਨ੍ਹਾਂ ਪਲੇਟਫਾਰਮਾਂ ਤੇ ਤੁਸੀਂ 7 ਅਤੇ 8 ਦਸੰਬਰ ਨੂੰ ਬਿਨਾਂ ਕੋਈ ਐਵੀਡੈਂਸ ਦੇ ਗੰਭੀਰ ਦੋਸ਼ ਲਗਾਏ ਸੀ। ਉਹਨਾਂ ਕਿਹਾ ਕਿ ਅਗਰ ਸਮੇਂ ਦੇ ਵਿੱਚ ਵਿੱਚ, 7 ਦਿਨ ਦੇ ਵਿੱਚ ਵਿੱਚ ਜੇ ਨਾ ਤੁਸੀਂ ਮਾਫੀ ਮੰਗੀ ਤਾਂ ਫਿਰ ਤੁਹਾਡੇ ਖਿਲਾਫ ਜਿਹੜੇ ਭਾਰਤੀ ਨਿਆਂ ਸੰਹਿਤਾ 2023 ਦੇ ਸੈਕਸ਼ਨ 356 ਅਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ 2023 ਦੇ ਸੈਕਸ਼ਨ 222 ਦੇ ਤਹਿਤ ਤੁਹਾਡੇ ਖਿਲਾਫ ਜਿਹੜੀ ਵਾ ਕਾਰਵਾਈ ਕੀਤੀ ਜਾਊਗੀ। ਤੇ ਇਸ ਕਰਕੇ ਹੁਣ ਸਭ ਤੋਂ ਵੱਡਾ ਸਵਾਲ ਖੜ੍ਹਾ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਲਗਾਤਾਰ ਕਲੇਸ਼ ਵੱਧਦਾ ਜਾ ਰਿਹਾ ਹੈ, ਚਾਹੇ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਤੇ ਟਿੱਪਣੀਆਂ, ਚਾਹੇ ਪ੍ਰਤਾਪ ਸਿੰਘ ਬਾਜਵਾ ਤੇ ਟਿੱਪਣੀਆਂ, ਚਾਹੇ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਟਿੱਪਣੀਆਂ, ਜਿਸ ਦੇ ਚੱਲਦਿਆਂ ਹੀ ਬੀਤੇ ਦਿਨ ਹੀ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾਂ ਨੇ ਨਵਜੋਤ ਕੌਰ ਸਿੱਧੂ ਹੋਣਾਂ ਨੂੰ ਪਾਰਟੀ ਚੋਂ ਅਗਲੇ ਹੁਕਮਾਂ ਤੱਕ ਮੁੱਢਲੀ ਮੈਂਬਰਸ਼ਿਪ ਤੋਂ ਜਿਹੜਾ ਵਾ ਮੁਅੱਤਲ ਕਰ ਦਿੱਤਾ ਸੀ। ਲੇਕਿਨ ਉਸ ਤੋਂ ਬਾਅਦ ਵੀ ਉਹਨਾਂ ਦੀਆਂ ਜਿਹੜੀਆਂ ਬਹੁਤ ਵੱਡੀਆਂ ਟਿੱਪਣੀਆਂ ਆਈ ਕਿ ਬੇਈਮਾਨ ਨੇ, ਮੈਂ ਇਹਨਾਂ ਨੂੰ ਆਪਣਾ ਪ੍ਰਧਾਨ ਨਹੀਂ ਮੰਨਦਾ ਤੇ ਮੰਨਦੀ। ਤੇ ਸਭ ਤੋਂ ਵੱਡਾ ਹੁਣ ਜਿਹੜਾ ਵਾ ਕਲੇਸ਼ ਜਿਹੜਾ ਵਾ ਵੱਧਦਾ ਜਾ ਰਿਹਾ ਹੈਗਾ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਇਲਜ਼ਾਮ ਲਗਾ ਦਿੱਤੇ ਸੀ ਕਿ ਤਰਨਤਾਰਨ ਜਿਹੜੀ ਚੋਣ ਹੋਈ ਆ ਉੱਥੇ ਵੀ ਟਿਕਟ ਜਿਹੜੀ ਆ ਉਹ ਵੇਚੀ ਗਈ ਸੀ, ਜਿਸ ਤੋਂ ਬਾਅਦ ਉੱਥੋਂ ਦੇ ਜਿਹੜਾ ਕਾਂਗਰਸ ਪਾਰਟੀ ਦੇ ਉਮੀਦਵਾਰ ਉਹਨਾਂ ਦੀ ਵੀ ਵੀਡੀਓ ਸਾਹਮਣੇ ਆਈ ਆ ਕਿ ਮੈਂ 5 ਪੈਸੇ ਵੀ ਨਹੀਂ ਦਿੱਤੇ ਹੈਗੇ, ਜਿਹੜੇ ਦੋਸ਼ ਨੇ ਬਹੁਤ ਹੀ ਝੂਠੇ ਨੇ। ਕੀ ਨਵਜੋਤ ਕੌਰ ਸਿੱਧੂ ਹੋਣੀ ਇਹੋ ਗੱਲ ਗੁਰਦੁਆਰੇ ਜਾ ਕੇ ਕਹਿ ਸਕਦੇ ਨੇ? ਤੇ ਹੁਣ ਕਾਫੀ ਜਿਹੜਾ ਵਿਵਾਦ ਆ ਕਾਂਗਰਸ ਪਾਰਟੀ ਦੇ ਅੰਦਰ ਜਿਹੜਾ ਵਾ ਉਹ ਰੌਲਾ ਜਿਹੜਾ ਵਾ ਉਹ ਵੱਧਦਾ ਜਾ ਰਿਹਾ ਹੈਗਾ। ਇੱਕ ਦੂਜੇ ਦੇ ਖਿਲਾਫ ਹੁਣ ਕਾਰਵਾਈਆਂ ਕਰਨ ਦੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਕਾਰਵਾਈ। ਔਰ ਜੇ ਸਭ ਤੋਂ ਵੱਡੀ ਗੱਲ ਜਿਹੜਾ ਹੁਣ ਲੀਗਲ ਨੋਟਿਸ ਭੇਜਿਆ ਗਿਆ ਉਹਦਾ ਇਹ ਆਧਾਰ ਬਣਿਆ ਕਿ ਜਿਹੜੇ ਤੁਸੀਂ 7 ਅਤੇ 8 ਤਰੀਕ ਨੂੰ ਬੇਬੁਨਿਆਦ ਇਲਜ਼ਾਮ ਲਗਾਏ ਉਹਨਾਂ ਦਾ ਸਪਸ਼ਟੀਕਰਨ ਦਿਓ ਜਾਂ ਪ੍ਰੂਫ ਦਿਓ, ਨਹੀਂ ਤੇ ਫਿਰ ਜਨਤਕ ਤੌਰ ਤੇ ਮਾਫੀ ਮੰਗੋ। ਹਾਲਾਂਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਵੀ ਕਿਹਾ ਸੀ, ਡਾਕਟਰ ਨਵਜੋਤ ਕੌਰ ਸਿੱਧੂ ਨੂੰ ਪੁੱਛਿਆ ਕਿ ਜਦੋਂ ਕਾਂਗਰਸ ਸਰਕਾਰ ਵਿੱਚ ਉਹਨਾਂ ਦੇ ਪਤੀ ਨੂੰ ਨੰਬਰ 2 ਮੰਤਰੀ ਬਣਾਇਆ ਗਿਆ ਸੀ ਤੇ ਉਦੋਂ ਉਹਨਾਂ ਨੇ ਕਿੰਨੇ ਪੈਸੇ ਦਿੱਤੇ। ਉਹਨਾਂ ਇਹ ਵੀ ਕਿਹਾ ਕਿ 4 ਸਾਲ ਸਿੱਧੂ ਪਰਿਵਾਰ ਘਰ ਤੋਂ ਬਾਹਰ ਨਹੀਂ ਨਿਕਲਿਆ ਤੇ ਹੁਣ ਚੋਣਾਂ ਆ ਰਹੀਆਂ ਤੇ ਘਰੋਂ ਬਾਹਰ ਨਿਕਲ ਰਹੇ ਨੇ। ਇਸੇ ਤਰ੍ਹਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਨਵਜੋਤ ਕੌਰ ਸਿੱਧੂ ਨੂੰ ਕਿਸੇ ਚੰਗੇ ਹਸਪਤਾਲ ਦੇ ਡਾਕਟਰ ਤੋਂ ਆਪਣਾ ਇਲਾਜ ਕਰਾਉਣਾ ਚਾਹੀਦਾ। ਇਹ ਕਾਫੀ ਜਿਹੜਾ ਵਿਵਾਦ ਆ ਕਾਂਗਰਸ ਪਾਰਟੀ ਪੰਜਾਬ ਵਿੱਚ ਨਹੀਂ, ਨੈਸ਼ਨਲ ਪੱਧਰ ਤੇ ਹੀ ਕਾਂਗਰਸ ਪਾਰਟੀ ਦਾ ਵਿਵਾਦ ਜਿਹੜਾ ਵਾ ਉਹ ਪੂਰੀ ਤਰ੍ਹਾਂ ਉੱਭਰਿਆ ਹੋਇਆ ਹੈ। ਜੀ।
ਜਿਵੇਂ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਬਤੌਰ ਪ੍ਰਧਾਨ ਕਾਂਗਰਸ ਦੇ ਕਾਰਵਾਈ ਕੀਤੀ ਗਈ ਹੈ, ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਤੱਕ ਕਰ ਦਿੱਤਾ ਗਿਆ, ਉਹ ਅਜੇ ਤੱਕ ਵੀ ਕਾਂਗਰਸ ਪ੍ਰਧਾਨ ਉੱਤੇ ਬਾਕੀ ਲੀਡਰਾਂ ਦੇ ਉੱਤੇ ਐਲੀਗੇਸ਼ਨ ਲਗਾਤਾਰ ਲਾਈ ਜਾ ਰਹੇ ਨੇ। ਇਸ ਦਾ ਮਤਲਬ ਸਾਫ਼ ਹੈ ਕਿ ਕੱਲ੍ਹ ਨੂੰ ਜੇਕਰ ਪ੍ਰਧਾਨ ਕੋਈ ਬਦਲ ਵੀ ਜਾਂਦਾ ਹੈ ਤਾਂ ਨਵਜੋਤ ਕੌਰ ਸਿੱਧੂ ਸਸਪੈਂਡ ਹੀ ਰਹਿਣਗੇ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਜਦੋਂ ਇਹ ਲੀਡਰ ਲਾਂਭੇ ਹੋਣਗੇ ਹੋਰ ਕਿਸੇ ਨੂੰ ਜ਼ਿੰਮੇਵਾਰੀ ਮਿਲੇਗੀ ਤੇ ਕੱਲ੍ਹ ਨੂੰ ਸਿੱਧੂ ਜੋੜੀ ਨੂੰ ਜਿਹੜੀ ਹੈ ਉਸੇ ਤਰ੍ਹਾਂ ਕਾਂਗਰਸ ਦੇ ਵਿੱਚ ਥਾਂ ਮਿਲ ਸਕਦੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਕਿ ਨਵਜੋਤ ਕੌਰ ਦੀ ਜਿਹੜੀ ਟਿੱਪਣੀ ਆ ਉਹ ਟਿੱਪਣੀ ਬਹੁਤ ਹੀ ਖਤਰਨਾਕ ਆ ਕਿ ਮੁੱਖ ਮੰਤਰੀ ਦੀਆਂ ਜਿਹੜੀਆਂ ਕੁਰਸੀਆਂ ਉਹ 5-500 ਕਰੋੜ 'ਚ ਵਿਕਦੀਆਂ ਨੇ। ਹੁਣ ਇਹ ਹਾਈ ਕਮਾਨ ਤੇ ਸਵਾਲ ਖੜ੍ਹੇ ਹੁੰਦੇ ਨੇ, ਜਿਸ ਕਰਕੇ ਹੁਣ ਜਦੋਂ ਰੌਲਾ ਪਏਗਾ ਕਿ ਕੋਈ ਵੀ ਕੱਲ੍ਹ ਨੂੰ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਜਗ੍ਹਾ ਕੋਈ ਹੋਰ ਵੀ ਪ੍ਰਧਾਨ ਆਉਂਦਾ ਤੇ ਲੱਗਦਾ ਕਿ ਨਵਜੋਤ ਕੌਰ ਸਿੱਧੂ ਦੇ ਕਾਂਗਰਸ ਪਾਰਟੀ ਵਾਸਤੇ ਦਰਵਾਜ਼ੇ ਬੰਦ ਹੋ ਗਏ। ਕਿਉਂਕਿ ਔਰ ਸਭ ਤੋਂ ਵੱਡੀ ਗੱਲ ਇਹ ਮਸਲਾ ਕਿ ਇਹ ਕਾਫੀ ਜਿਹੜਾ ਮਾਮਲਾ ਬਹੁਤ ਸੀਰੀਅਸ ਇੱਕ ਹੁੰਦਾ ਕਿ ਪਾਰਟੀ ਵਿਰੋਧੀ ਗਤੀਵਿਧੀਆਂ, ਕੋਈ ਪਾਰਟੀ ਨੇ ਹੁਕਮ ਦਿੱਤਾ ਤੁਸੀਂ ਉੱਥੇ ਕੰਮ ਨਹੀਂ ਕੀਤਾ, ਇਹਦੇ ਬਹੁਤ ਵੱਡੇ ਦੋਸ਼ ਲਗਾ ਦਿੱਤੇ ਗਏ ਨੇ ਕਿ 500-500 ਕਰੋੜ ਦੇ ਵਿੱਚ ਮੁੱਖ ਮੰਤਰੀ ਦੀਆਂ ਕੁਰਸੀਆਂ ਵਿਕਦੀਆਂ ਗਈਆਂ, ਜਿਸ ਕਰਕੇ ਲੱਗਦਾ ਕਿ ਕੱਲ੍ਹ ਨੂੰ ਕੋਈ ਵੀ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਜਾਂ ਕੋਈ ਹੋਰ ਪ੍ਰਧਾਨ ਵੀ ਬਣ ਜਾਵੇ ਤੇ ਤਦ ਵੀ ਨਵਜੋਤ ਕੌਰ ਸਿੱਧੂ ਦੇ ਜਿਹੜੇ ਵਾਸਤੇ ਦਰਵਾਜ਼ੇ ਕਾਂਗਰਸ ਪਾਰਟੀ ਦੇ ਵਿੱਚ ਬੰਦ ਹੋ ਚੁੱਕੇ ਨੇ, ਕਿਉਂਕਿ ਇਹ ਇਲਜ਼ਾਮ 500 ਕਰੋੜ ਵਾਲਾ ਇਹ ਸਿੱਧਾ ਹਾਈ ਕਮਾਨ ਤੱਕ ਜਾਂਦਾ ਗਾ। ਔਰ ਇਸੇ ਕਰਕੇ ਨੈਸ਼ਨਲ ਲੈਵਲ ਤੇ ਵੀ ਕਾਂਗਰਸ ਪਾਰਟੀ ਦੇ ਵੱਡੇ ਲੀਡਰਾਂ ਨੇ ਇਸ ਬਿਆਨ ਦੀ ਜਿਹੜੀ ਆ ਕਾਫੀ ਨਿਖੇਧੀ ਕੀਤੀ ਸੀ। ਹਾਲਾਂਕਿ ਪਾਰਟੀ ਦੇ ਸਕੱਤਰ ਤੇ ਪੰਜਾਬ ਦੇ ਸਕੱਤਰ ਇੰਚਾਰਜ ਰਵਿੰਦਰ ਡਾਲਵੀਆ ਨੇ ਵੀ ਕਿਹਾ ਗਿਆ ਕਿ ਪਾਰਟੀ 'ਚ ਅਨੁਸ਼ਾਸਨ ਹੀਨਤਾ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਉਹ ਚੰਡੀਗੜ੍ਹ ਵਿੱਚ ਪੁੱਜੇ ਤੇ ਉਹਨਾਂ ਨੇ ਡਾਲਵੀਆ ਨੇ ਵੀ ਕਿਹਾ ਸੀ ਕਿ 500 ਕਰੋੜ ਦੇ ਬਿਆਨ ਤੇ ਡਾਕਟਰ ਨਵਜੋਤ ਸਿੰਘ ਸਿੱਧੂ ਕੋਲੋਂ ਸਪਸ਼ਟੀਕਰਨ ਮੰਗਿਆ ਗਿਆ ਸੀ। ਇਸ ਦਾ ਉਹਨਾਂ ਨੇ ਜਵਾਬ ਦਿੱਤਾ ਸੀ ਕਿ ਉਹਨਾਂ ਨੇ ਕਾਂਗਰਸ ਬਾਰੇ ਇਹ ਗੱਲ ਨਹੀਂ ਕਹੀ ਸੀ, ਪਰ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਡਾਕਟਰ ਸਿੱਧੂ ਹੁਣ ਨਵੇਂ ਦੋਸ਼ ਲਗਾ ਰਹੀ ਹੈ ਤਾਂ ਉਹਨਾਂ ਕਿਹਾ ਕਿ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕੀਤੀ ਜਾਏਗੀ। ਜਿਸ ਦੇ ਚੱਲਦਿਆਂ ਸੋਮਵਾਰ ਨੂੰ ਡਾਕਟਰ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਤੇ ਚਰਨਜੀਤ ਚੰਨੀ ਮੁੱਖ ਮੰਤਰੀ ਬਣਨ ਦੇ ਚਾਹਵਾਨ ਸਨ, ਉਹਨਾਂ ਨੇ ਹੀ ਪਾਰਟੀ ਦਾ ਬੇੜਾ ਗਰਕ ਕਰ ਦਿੱਤਾ। ਉਹਨਾਂ ਦੋਸ਼ ਲਾਇਆ ਕਿ ਬਾਜਵਾ ਭਾਜਪਾ ਨਾਲ ਤੇ ਵੜਿੰਗ bhagwant mann ਨਾਲ ਮਿਲੇ ਹੋਏ ਨੇ। ਔਰ ਇਹ ਵੀ ਕਿਹਾ ਸੀ ਕਿ ਗੈਂਗਸਟਰਾਂ ਨਾਲ ਮਿਲੇ ਹੋਏ ਰੰਧਾਵਾ ਨੂੰ ਰਾਜਸਥਾਨ ਦੇ ਇੰਚਾਰਜ ਬਣ ਕੇ ਉੱਥੋਂ ਦੇ ਕਾਂਗਰਸੀਆਂ ਨੂੰ ਹਰਾਇਆ ਸੀ। ਇਹ ਹੁਣ ਸਭ ਤੋਂ ਵੱਡੀ ਸਵਾਲ ਹੈ ਕਿ ਜਿਹੜੇ ਇਲਜ਼ਾਮ ਕਾਂਗਰਸ ਪਾਰਟੀ ਦੇ ਵੱਡੇ ਲੀਡਰਾਂ ਤੇ ਲਗਾਏ ਗਏ ਨੇ, ਇਹਨੂੰ ਲੈ ਕੇ ਹੀ ਨਵਜੋਤ ਕੌਰ ਜਿਹੜੇ ਨੇ ਉਹ ਬੁਰੀ ਤਰ੍ਹਾਂ ਘਿਰ ਚੁੱਕੇ ਹੈਗੇ ਨੇ। ਜਿਹਦੇ ਚੱਲਦਾ ਇਹ ਸਭ ਤੋਂ ਵੱਡੀ ਗੱਲ ਕਿ ਹੁਣ ਜਿੱਥੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਵਾ, ਉੱਥੇ ਹੁਣ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਉਹਨਾਂ ਨੂੰ ਇੱਕ ਕਾਨੂੰਨੀ ਨੋਟਿਸ ਵੀ ਭੇਜਿਆ ਗਿਆ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਜਿੱਥੋਂ ਤੱਕ ਨਵਜੋਤ ਕੌਰ ਸਿੱਧੂ ਦਾ ਸਵਾਲ ਆ, ਉਹ ਤੇ ਬੁਰੀ ਤਰ੍ਹਾਂ ਘਿਰੇ ਹੋਏ ਨੇ। ਨਵਜੋਤ ਕੌਰ ਸਿੱਧੂ ਦੇ ਨਾਲ ਨਾਲ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਵੀ ਬੁਰੀ ਤਰ੍ਹਾਂ ਘਿਰ ਚੁੱਕੇ ਨੇ। ਹਾਲਾਂਕਿ ਉਹਨਾਂ ਦੀ ਇਹਨਾਂ ਦਿਨਾਂ ਦੇ ਵਿੱਚ ਕੋਈ ਸਟੇਟਮੈਂਟ ਨਹੀਂ ਆਈ। ਜੋ ਸਟੇਟਮੈਂਟ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਉਹਨਾਂ ਦਿੱਤੀ ਸੀ 7 ਅਤੇ 8 ਤਰੀਕ ਨੂੰ, ਨਵਜੋਤ ਸਿੰਘ ਸਿੱਧੂ ਦਾ ਹਾਲੇ ਬਿਆਨ ਨਹੀਂ ਆਇਆ, ਲੇਕਿਨ ਉਹਨਾਂ ਦੀ ਸਹਿਮਤੀ ਬਹੁਤ ਕੁਝ ਇਸ਼ਾਰੇ ਕਰ ਰਹੀ ਹੈ। ਹਾਲਾਂਕਿ ਨਵਜੋਤ ਸਿੰਘ ਸਿੱਧੂ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪ੍ਰਿਯੰਕਾ ਵਾਡਰਾ ਨਾਲ ਉਹ ਹਮੇਸ਼ਾ ਖੜੇ ਰਹੇ ਨੇ ਜਾਂ ਪ੍ਰਿਯੰਕਾ ਵਾਡਰਾ ਇਹਨਾਂ ਦੇ ਨਾਲ ਖੜੇ ਰਹੇ ਨੇ, ਲੇਕਿਨ ਹੁਣ ਹਾਈ ਕਮਾਨ ਤੇ ਵੀ ਸਵਾਲ ਖੜੇ ਹੋ ਗਏ ਨੇ ਕਿ ਜਿਹੜਾ ਸਟੇਟਮੈਂਟ ਦਿੱਤੀ ਕਿ 500 ਕਰੋੜ ਰੁਪਏ ਦੇ ਵਿੱਚ ਵਿੱਚ ਕੁਰਸੀਆਂ ਵਿਕਦੀਆਂ, ਉਹਦੇ ਕਰਕੇ ਨਵਜੋਤ ਕੌਰ ਸਿੱਧੂ ਜਿੱਥੇ ਆਪ ਬੁਰੀ ਤਰ੍ਹਾਂ ਘਿਰੇ ਨੇ, ਉੱਥੇ ਕਾਂਗਰਸ ਪਾਰਟੀ ਵੀ ਬੁਰੀ ਤਰ੍ਹਾਂ ਘਿਰ ਚੁੱਕੀ ਆ।
ਔਰ ਦੂਜਾ ਹਾਈ ਕਮਾਂਡ ਵੀ ਬੁਰੀ ਤਰ੍ਹਾਂ ਇਸ ਘਿਰ ਚੁੱਕੀ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਨਵਜੋਤ ਸਿੰਘ ਸਿੱਧੂ ਦੇ ਸਟੇਟਮੈਂਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਿ ਆਖਰ ਉਹ ਕਿਸ ਦਿਨ ਆਪਣਾ ਬਿਆਨ ਸਾਹਮਣੇ ਦਿੰਦੇ ਨੇ, ਕਿ ਇਹ ਨਵਜੋਤ ਕੌਰ ਸਿੱਧੂ ਦਾ ਬਿਆਨ ਜਾਂ ਸਿੱਧੂ ਪਰਿਵਾਰ ਦਾ ਬਿਆਨ, ਇਹ ਆਪਣੇ ਆਪ 'ਚ ਜਿਹੜੀ ਸਥਿਤੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸਪਸ਼ਟ ਹੋ ਜਾਊਗੀ। ਲੇਕਿਨ ਮਾਮਲਾ ਕਾਫੀ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ ਵਾ ਉਹ ਵਿਗੜਿਆ ਹੋਇਆ, ਜਿਸ ਕਰਕੇ ਲਗਾਤਾਰ ਜਿਹੜਾ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਕਾਂਗਰਸ ਪਾਰਟੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਨੂੰ ਸੈਂਟਰ ਪੱਧਰ ਤੇ ਘੇਰਨ ਦਾ ਯਤਨ ਕਰ ਰਹੀ ਹੈ ਕਿ ਵੋਟ ਚੋਰੀ ਦਾ ਮਸਲੇ ਦੇ ਵਿੱਚ, ਲੇਕਿਨ ਹੁਣ ਬੀਜੇਪੀ ਦੇ ਲੀਡਰਾਂ ਨੇ ਹੀ ਕਾਂਗਰਸ ਪਾਰਟੀ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਜਦੋਂ ਨਵਜੋਤ ਕੌਰ ਸਿੱਧੂ ਹੋਣਾਂ ਨੂੰ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਮੁਅੱਤਲ ਕੀਤਾ ਤਾਂ ਉਸ ਤੋਂ ਬਾਅਦ ਹੀ ਨਵਜੋਤ ਕੌਰ ਸਿੱਧੂ ਨੇ ਰਾਜਾ ਵੜਿੰਗ ਨੂੰ ਵੀ ਭ੍ਰਿਸ਼ਟ ਕਰਾਰ ਦਿੱਤਾ ਸੀ। ਉਹਨਾਂ ਨੇ ਐਕਸ ਅਕਾਊਂਟ ਤੇ ਕਿਹਾ ਕਿ ਪਾਰਟੀ ਵਿੱਚ ਵਧੇਰੇ ਆਗੂ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਗੈਰ ਜ਼ਿੰਮੇਵਾਰਾਨਾ ਵਿਹਾਰ ਤੋਂ ਦੁਖੀ ਹਨ ਅਤੇ ਉਹ ਵੜਿੰਗ ਨੂੰ ਪ੍ਰਧਾਨ ਮੰਨਣ ਤੋਂ ਇਨਕਾਰ ਕਰਦੇ। ਇਸ ਦੇ ਨਾਲ ਹੀ ਉਹਨਾਂ ਨੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਸਾਬਕਾ ਗ੍ਰਹਿ ਮੰਤਰੀ ਮਰਹੂਮ ਬੂਟਾ ਸਿੰਘ ਬਾਰੇ ਵੀ ਬਿਆਨ ਵਾਲੀ ਵੀਡੀਓ ਸਾਂਝੀ ਕਰਦਿਆਂ ਮੁੱਖ ਮੰਤਰੀ ਤੋਂ ਕਾਰਵਾਈ ਦੀ ਮੰਗ ਕੀਤੀ ਸੀ। ਤੇ ਕੁੱਲ ਮਿਲਾ ਕੇ ਕਾਂਗਰਸ ਪਾਰਟੀ ਦੇ ਵਿੱਚ ਹੁਣ ਕਲੇਸ਼ ਲਗਾਤਾਰ ਵੱਧਦਾ ਜਾ ਰਿਹਾ।